ਆਉਂਦਾ ਕੁਛ?
ਗਾਲਾਂ ਵਧੀਆ ਕੱਢਦਾ।
ਤੇਰੀ
ਓ ਨਹੀਂ ਨਹੀਂ, ਚੁੱਪ ਚੁੱਪ। ਓਏ ਹਜੇ ਨਹੀਂ ਕੱਢਣੀ, ਜਦੋਂ ਮਾਸਟਰ ਕਹੂ ਉਦੋਂ ਕੱਢਣੀ ਹੁੰਦੀ ਆ। ਆ
ਮੈਥੋਂ ਪਿਓ ਪੁੱਤ ਜਾਬਾਂ ਤੇ ਨਾ ਖਾ ਲਿਓ ਦੋਨੇ। ਹੈਲੋ, ਹਾਂਜੀ, ਮਾਸਟਰ ਬਿੱਕਰ ਸਿੰਘ ਬੋਲ ਰਿਹਾ ਜੀ। ਮੁੰਡਾ ਟਿਊਸ਼ਨ ਤੇ ਲਾਉਣਾ ਤੁਸੀਂ? ਆ ਜਾਓ, ਆ ਜਾਓ, ਆ ਜਾਓ। ਹਾਂਜੀ, ਆ 10 ਕੁ ਮਿੰਟਾਂ ਨੂੰ ਆਇਓ, ਉਦੋਂ ਤੱਕ ਫਿਰ ਮੈਂ ਘਰ ਆ ਜਾਊਂਗਾ। ਠੀਕ ਹੈ, ਓਕੇ ਜੀ। ਉਹ ਟੁੱਟੇ ਫੁੱਟੇ ਨਹੀਂ ਜੁੜਦੇ ਅੜੀਏ ਤੋੜੀ ਨਾ, ਜਦੋਂ ਤੋੜ ਹੀ ਦਿੱਤਾ ਫਿਰ ਕੀ ਫਾਇਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਓਏ, ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੰਨ ਦੇ ਵਿੱਚ ਵੜ ਜਾ, ਕਸਰ ਰਹੇਗੀ ਹੈ ਕੋਈ ਸਤਿ ਸ੍ਰੀ ਅਕਾਲ ਬੁਲਾਉਣ ਵਾਲੀ ਜੇ।
ਮਾਰੂ ਤੇਰੇ, ਚੱਲ ਉਧਰ ਉਧਰ ਚੱਲ, ਚੱਲ ਫਿਰ ਮਾਰੂ ਤੇਰੇ। ਹੈ ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਆ? ਉਹ ਬੰਦਾ ਜਾਨਵਰ ਆ?
ਓਏ ਤੂੰ ਆਪਣੀ ਸਿਆਣਪ ਆਪਣੇ ਕੋਲੇ ਰੱਖ। ਕਿਵੇਂ ਆਇਓ?
ਹੈ ਜੀ?
ਕਿਵੇਂ ਆਇਓ?
ਸਾਈਕਲ ਤੇ।
ਮੇਰੇ ਵੱਲੋਂ ਭਵਾਂ ਗੱਡੀ ਤੇ ਆ ਜਾਓ, ਭਵਾਂ ਗੱਡੀ ਦੇ ਥੱਲੇ ਆ ਜਾਓ, ਰੁਪਈਆ 500 ਲੱਗਣਾ ਟਿਊਸ਼ਨ ਦਾ। ਹਾਂ, ਨਾ 499 ਨਾ 501, ਰੁਪਈਆ ਹਾਂ ਸੁਣ ਲਾ ਤੂੰ ਵੀ।
500। ਠੀਕ।
ਹਾਂ, ਇਹ
ਇਹ ਮੇਰਾ ਮੁੰਡਾ।
ਦਿਖਦਾ ਮੈਨੂੰ ਤੇਰਾ ਮੁੰਡਾ। ਇਹ ਕੀ ਕਰਾਉਣ ਲਿਆ ਇਹਨੂੰ ਇੱਥੇ?
ਇਹਨੂੰ ਆਪਾਂ ਤੁਹਾਡੇ ਕੋਲ ਨਾ ਜੀ ਇੰਜਨਾਂ ਦਾ ਕੰਮ ਸਿਖਾਉਣਾ।
ਨਾ ਮੇਰੇ ਹੱਥਾਂ ਤੇ ਮੁਗਲੈਲ ਲੱਗਿਆ ਦੇਖ ਲਿਆ, ਜਾਂ ਮੇਰੇ ਕੱਪੜਿਆਂ ਤੇ ਕਾਲਸ ਲੱਗੀ ਦੇਖ ਲਈ?
ਉਹ ਮਾਸਟਰ ਜੀ, ਤੁਸੀਂ ਟਿਊਸ਼ਨ ਪੜਾਉਣੇ ਆ ਤੇ ਇਹਦਾ ਮਤਲਬ ਮੈਨੂੰ ਟਿਊਸ਼ਨ ਹੀ ਪੜਾਉਣ ਲਿਆਇਆ? ਫਿਰ ਤੁਹਾਡੀ ਉਹੀ ਗੱਲ।
ਤਾਂ ਸਿੱਧਾ ਸਿੱਧਾ ਪਹਿਲੀਆਂ 'ਚ ਹੀ ਆ ਕੇ ਕਹਿ ਦਿੰਦਾ ਵੀ ਟਿਊਸ਼ਨ ਲਾਉਣਾ ਹੈ। ਦਿਮਾਗ ਕਿਉਂ ਖਾਦਾ ਮੇਰਾ? ਇਹਨੂੰ ਆਉਂਦਾ ਕੁਛ?
ਗਾਲਾਂ ਵਧੀਆ ਕੱਢਦਾ।
ਤੇਰੀ
ਓ ਨਹੀਂ ਨਹੀਂ, ਚੁੱਪ ਚੁੱਪ। ਓਏ ਹਜੇ ਨਹੀਂ ਕੱਢਣੀ, ਜਦੋਂ ਮਾਸਟਰ ਕਹੂ ਉਦੋਂ ਕੱਢਣੀ ਹੁੰਦੀ ਆ। ਆ
ਮੈਥੋਂ ਪਿਓ ਪੁੱਤ ਜਾਬਾਂ ਤੇ ਨਾ ਖਾ ਲਿਓ ਦੋਨੇ। ਹਾਂ ਓਏ, ਮੇਰਾ ਮਤਲਬ ਹੈ ਵੀ ਦਾਖਲੇ ਦੀ ਤਾਂ ਇਹਨੂੰ ਲੋੜ ਹੈ, ਦਾਖਲ ਤਾਂ ਕਰਾਉਣਾ ਬਣਦਾ ਏ, ਪਰ ਇਹਨੂੰ ਕਿਸੇ ਚਿੜੀਆ ਘਰ 'ਚ ਲੈ ਕੇ ਜਾ, ਇਹਨੂੰ ਪਾਗਲਖਾਨੇ ਦਾਖਲ ਕਰਾ, ਇਹਨੂੰ ਲੋੜ ਹੈ।
ਉਹ ਮਾਸਟਰ ਜੀ, ਮੁੰਡਾ ਮੇਰਾ ਜੀ, ਜਾਨਵਰ ਨਹੀਂ ਹੈ।
ਜਾਨਵਰ ਤੋਂ ਘੱਟ ਵੀ ਨਹੀਂ, ਦਿਮਾਗ ਇੰਨਾ ਖਾਂਦਾ ਇਹ।
ਇਹਨੂੰ ਆਉਂਦੀ ਹੈ ਗਿਣਤੀ ਆਉਂਦੀ ਜੀ?
ਮੈਂ ਬਹੁਤ ਅੜਬ ਸੁਭਾਅ ਦਾ ਬੰਦਾ ਐ।
ਠੀਕ।
ਮੇਰੇ ਪੜ੍ਹਾਏ ਕਾਕਾ।
ਆਂਡੇ ਵੇਚਦੇ ਆ।
ਮੈਂ ਤੇਰੇ ਜਾਬਾਂ ਤੇ ਮਾਰੂ। ਉਹ ਮੇਰੇ ਪੜ੍ਹਾਏ ਤਾਂ ਵੱਡੀਆਂ ਵੱਡੀਆਂ ਨੌਕਰੀਆਂ ਤੇ ਆ। ਬਹੁਤ ਸਖਤ ਸੁਭਾਅ ਦਾ ਬੰਦਾ ਮੈਂ।
ਠੀਕ।
ਹਾਂ, ਤੈਨੂੰ ਦੱਸ ਦਿਆਂ ਮੈਂ।
ਤੇ ਆਂਡੇ ਫਿਰ ਤੁਸੀਂ ਨਹੀਂ ਵੇਚਦੇ ਹੈਂ?
ਉਹ ਤਾਂ ਚਲੋ ਸ਼ਾਮ ਨੂੰ ਮੈਂ ਵੀ ਵੈਸੇ ਆਂਡਿਆਂ ਦੀ ਰੇੜੀ ਲਾਉਣਾ ਹੈ, ਪਰ ਉਹ ਬਿਜ਼ਨਸ ਹੈ।
ਆ part time.
ਹਾਂ, Part time job ਹੈ ਮੇਰੀ ਉਹ।
ਇਹਨੂੰ ਏਕਾ ਦੂਆ ਵੀ ਆਉਂਦਾ ਜੀ?
ਏਕਾ ਦੂਆ ਤੇ ਊੜਾ ਆੜਾ ਆਉਂਦਾ ਇਹਨੂੰ?
ਏਕਾ ਦੂਆ ਬਹੁਤ ਸੋਹਣਾ ਗਾਉਂਦਾ ਜੀ।
ਆਉਂਦਾ, ਗਾਉਂਦਾ ਕਿ ਆਉਂਦਾ?
ਮਤਲਬ ਆਉਂਦਾ ਜੀ।
ਤੂੰ ਮੈਥੋਂ ਜਾਬਾਂ ਤੇ ਤੂੰ ਵੀ ਨਾ ਖਾ ਲਈ। ਹਾਂ ਓਏ।
ਸੁਣਾ ਓਏ।
ਸੁਣਾ।
ਏਕਾ, ਦੂਆ, ਤੀਆ, ਚੌਕਾ, ਪੰਜਾ, ਛੀਕਾ, ਸਾਤਾ, ਅੱਠਾ, ਨਾਇਆ, ਦਸਾ।
Very good, very good, very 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 good. ਅੱਗੇ।
ਗੋਲਾ ਦੇਗੀ ਪਾਤੀਆ।
ਲੱਖ ਦੀ ਲਾਹਨਤ ਤੈਨੂੰ ਤੇ ਤੈਨੂੰ ਜੰਮਣ ਵਾਲਿਆਂ ਤੇ। ਓਏ ਆਹ ਕੁਛ ਸਿਖਾਇਆ ਇਹਨੂੰ?
ਉਹ ਮਾਸਟਰ ਜੀ, ਇੱਕ ਚੀਜ਼ ਭੁੱਲ ਗਿਆ ਜੀ, ਮੈਂ ਇਹਨੂੰ ਸਿਖਾਇਆ ਤਾਂ ਕੁਝ ਹੋਰ ਸੀਗਾ ਜੀ।
ਕੀ ਸਿਖਾਇਆ ਸੀ?
ਉਹ ਤੂੰ ਕਿਉਂ ਨਹੀਂ ਕਿਹਾ? ਉਹ ਨਹੀਂ ਕਿਹਾ ਜੀ ਇਹਨੇ।
ਕੀ ਨਹੀਂ ਕਿਹਾ?
ਯੱਕਾ।
ਮੈਨੂੰ ਤੁਸੀਂ ਦੋਨੇ ਪਾਗਲ ਲੱਗਦੇ ਆ। ਓਹੋ ਓਏ, ਮੁੰਡਾ ਤਾਂ ਤੇਰਾ ਜਵਾਰੀ ਆ, ਜਵਾਰੀ।
ਨਹੀਂ ਮਾਸਟਰ ਜੀ, ਇਹ ਖਿਡਾਰੀ ਆ, ਖਿਡਾਰੀ।
ਖਿਡਾਰੀ ਐ?
ਸੁਣੋ ਮੇਰੀ ਗੱਲ, ਇਹ ਕੀ ਕਰਦਾ, ਸਵੇਰੇ ਤਾਸ਼ ਲੈ ਕੇ ਇੱਕ ਵਾਰੀ ਘਰੋਂ ਨਿਕਲ ਜਾਂਦਾ, ਸ਼ਾਮ ਤੱਕ ਰੁਪਈਆ 150 ਕੁੱਟ ਲਿਆਉਂਦਾ, 20 ਕਾਪ ਰੱਖ ਲੈਂਦਾ, ਬਾਕੀ ਮੇਰੇ ਪਊਏ ਜੋਗੇ।
ਮੈਂ ਦੱਸਦਾ ਤੁਹਾਨੂੰ।